Ludhiana ਵਾਸੀਆਂ ਦੇ ਲਈ ਵੱਡੀ ਖਬਰ ਹੈ। ਹੁਣ Ludhiana ਵਾਸੀਆਂ ਦਾ ਜਿਹੜਾ ਇੰਤਜ਼ਾਰ ਸੀ ਉਹ ਖਤਮ ਹੋਣ ਜਾ ਰਿਹਾ, ਕਿਉਂਕਿ ਲਗਾਤਾਰ ਇੱਕੀ ਦਸੰਬਰ ਤੋਂ Ludhiana ਵਾਸੀਆਂ ਦੀ ਜਿਹੜੀ ਨਿਗਾਹ ਸੀ ਉਹ ਮੇਅਰ ਦੀ ਕੁਰਸੀ ਤੇ ਟਿਕੀ ਹੋਈ ਸੀ। ਤਾਂ ਹੁਣ ਮੇਅਰ ਦਾ ਐਲਾਨ ਹੋਣ ਜਾ ਰਿਹਾ। ਵੀਹ ਜਨਵਰੀ ਨੂੰ ਜਿਹੜਾ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਸਾਰੇ ਕੌਂਸਲਰ ਨੇ ਜਿਹੜੇ ਉਹ ਸਹੁੰ ਚੱਕਣਗੇ ਅਤੇ ਮੇਅਰ ਦਾ ਐਲਾਨ ਹੋਵੇਗਾ। ਕੌਣ ਮੇਅਰ ਬਣੇਗਾ, ਕੌਣ ਸੀਨੀਅਰ ਡਿਪਟੀ ਮੇਅਰ ਬਣੇਗਾ, ਕੌਣ ਡਿਪਟੀ ਮੇਅਰ ਬਣੇਗਾ, ਇਹ ਜਿਹੜੇ ਸਾਰੇ ਨਾਮ ਨੇ ਉਹ ਅਨਾਉਂਸ ਕਰ ਦਿੱਤੇ ਜਾਣਗੇ। ਪਹਿਲਾਂ ਇਹ ਜਿਹੜੀ ਇਹ ਸਹੁੰ ਚੱਕ ਸਮਾਰੋਹ ਹੈ ਉਹ ਚੌਦਾਂ ਜਨਵਰੀ ਨੂੰ ਰੱਖਿਆ ਗਿਆ ਸੀ, ਪਰ Ludhiana ਵੈਸਟ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਜਿਹੜੇ ਨੇ ਉਹਨਾਂ ਦਾ ਦੇਹਾਂਤ ਹੋ ਜਾਂਦਾ, ਉਹ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਇਸ ਕਰਕੇ ਜਿਹੜਾ ਇਸ ਪ੍ਰੋਗਰਾਮ ਨੂੰ ਪੋਸਟਪੋਨ ਕਰਨਾ ਪਿਆ ਸੀ। ਤਾਂ ਹੁਣ ਵੀਹ ਜਨਵਰੀ ਨੂੰ ਇਹ ਪ੍ਰੋਗਰਾਮ ਹੋਣ ਜਾ ਰਿਹਾ। ਵੀਹ ਜਨਵਰੀ ਨੂੰ Ludhiana ਵਾਸੀਆਂ ਨੂੰ ਉਹਨਾਂ ਦਾ ਆਉਣ ਵਾਲਾ ਮੇਅਰ ਦਾ ਨਾਮ ਪਤਾ ਲੱਗ ਜੂਗਾ, ਕੌਣ ਮੇਅਰ ਬਣਿਆ, ਕੌਣ ਡਿਪਟੀ ਮੇਅਰ ਬਣਿਆ, ਕੌਣ ਸੀਨੀਅਰ ਡਿਪਟੀ ਮੇਅਰ ਬਣਿਆ। ਇਸ ਵਾਰ ਜਿਹੜਾ ਮੇਅਰ ਦੀ ਕੁਰਸੀ ਹੈ ਉਹ ਔਰਤਾਂ ਦੇ ਹੱਥ ਆਉਣ ਵਾਲੀ ਹੈ, ਬੀਬੀਆਂ ਦੇ ਹੱਥ ਆਉਣ ਵਾਲੀ ਹੈ, ਕਿਉਂਕਿ ਇਸ ਵਾਰ ਜਿਹੜਾ ਰਾਖਵਾਂ ਕਰਨ ਦੇ ਵਿੱਚ ਸਤਾਰ੍ਹਵਾਂ ਨੰਬਰ ਸੀ ਉਹ ਬੀਬੀਆਂ ਦੇ ਲਈ ਰਾਖਵਾਂ ਕੀਤਾ ਗਿਆ ਸੀ। ਤਾਂ ਸਤਾਰ੍ਹਵੀਂ ਵਾਰ ਲੁਧਿਆਣੇ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋਈਆਂ ਨੇ, ਤਾਂ ਸਤਾਰ੍ਹਵਾਂ ਜਿਹੜਾ ਮੇਅਰ ਹੈ ਉਹ Ludhiana ਦਾ ਬਣਨ ਜਾ ਰਿਹਾ। ਤਾਂ ਇਸ ਵਾਰ ਜਿਹੜਾ Ludhiana ਦਾ ਮੇਅਰ ਹੈ ਉਹ ਇੱਕ ਬੀਬੀ ਬਣੇਗੀ। ਹੁਣ ਕਿਸ ਬੀਬੀ ਦਾ ਨਾਮ ਸਾਹਮਣੇ ਆਉਂਦਾ ਇਹ ਆਉਣ ਵਾਲੀ ਵੀਹ ਤਰੀਕ ਦੱਸੇਗੀ, ਕਿਉਂਕਿ ਵੀਹ ਜਨਵਰੀ ਨੂੰ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ। ਤੁਹਾਨੂੰ ਦੱਸ ਦਈਏ ਕਿ Ludhiana 'ਚ ਨਵੇਂ ਚੁਣੇ ਕੌਂਸਲਰਾਂ ਦਾ ਸਹੁੰ ਚੱਕ ਅਤੇ ਮੇਅਰ ਦੀ ਚੋਣ ਦਾ ਇੰਤਜ਼ਾਰ ਹੋਣਾ ਖਤਮ ਹੋ ਚੁੱਕਿਆ ਹੈ, ਜਿਸ ਤਹਿਤ ਵੀਹ ਜਨਵਰੀ ਨੂੰ ਇੱਕ ਪ੍ਰੋਗਰਾਮ ਰੱਖਿਆ ਗਿਆ। ਜ਼ਿਕਰਯੋਗ ਹੈ ਕਿ Ludhiana 'ਚ ਇੱਕੀ ਦਸੰਬਰ ਨੂੰ ਨਗਰ ਨਿਗਮ ਚੋਣਾਂ ਹੋਈਆਂ ਸੀ, ਜਿਸ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਨਵੇਂ ਚੁਣੇ ਕੌਂਸਲਰਾਂ ਦਾ ਸਹੁੰ ਚੱਕ ਸਮਾਰੋਹ ਅਤੇ ਮੇਅਰ ਦੀ ਚੋਣ ਨਹੀਂ ਹੋ ਸਕੀ ਸੀ। ਦੱਸ ਦਈਏ ਕਿ ਪਹਿਲਾਂ ਚੌਦਾਂ ਜਨਵਰੀ ਨੂੰ ਨਵੇਂ ਚੁਣੇ ਕੌਂਸਲਰਾਂ ਨੂੰ ਸਹੁੰ ਚੁਕਾਉਣ ਅਤੇ ਮੇਅਰ ਦੀ ਚੋਣ ਦਾ ਜਿਹੜਾ ਪ੍ਰੋਗਰਾਮ ਹੈ ਉਹ ਰੱਖਿਆ ਗਿਆ ਸੀ, ਪਰ Ludhiana ਵੈਸਟ ਤੋਂ ਵਿਧਾਇਕ gupreet gogi ਦੀ ਮੌਤ ਹੋ ਜਾਣ ਕਾਰਨ ਇਸ ਪ੍ਰੋਗਰਾਮ ਨੂੰ ਪੈਂਡਿੰਗ ਕਰ ਦਿੱਤਾ ਗਿਆ ਸੀ। ਹੁਣ ਵੀਹ ਜਨਵਰੀ ਨੂੰ ਨਵੇਂ ਚੁਣੇ ਕੌਂਸਲਰਾਂ ਦਾ ਸਹੁੰ ਚੱਕ ਸਮਾਰੋਹ ਅਤੇ ਮੇਅਰ ਦੀ ਚੋਣ ਕਰਵਾਉਣ ਦਾ ਜਿਹੜਾ ਫੈਸਲਾ ਹੈ ਉਹ ਕੀਤਾ ਗਿਆ ਹੈ। ਇਹ ਪ੍ਰੋਗਰਾਮ ਨਗਰ ਨਿਗਮ ਦੇ ਮਾਤਾ ਰਾਣੀ ਚੌਂਕ ਸਥਿਤ ਆਫਿਸ ਦੀ ਬਜਾਏ ਹੁਣ ਗੁਰੂ ਨਾਨਕ ਦੇਵ ਭਵਨ ਦੇ ਵਿੱਚ ਹੋਵੇਗਾ, ਜਿਸ ਲਈ ਨਵੇਂ ਚੁਣੇ ਕੌਂਸਲਰਾਂ ਨੂੰ ਜਿਹੜਾ ਸ਼ਡਿਊਲ ਹੈ ਉਹ ਵੀ ਜਾਰੀ ਕਰ ਦਿੱਤਾ ਗਿਆ। ਹੁਣ ਤੱਕ ਜਲੰਧਰ ਅਤੇ ਪਟਿਆਲਾ ਦੇ ਮੇਅਰ ਦੀ ਚੋਣ ਹੋ ਚੁੱਕੀ ਹੈ, ਹੁਣ ਤੀਜੇ ਨੰਬਰ ਤੇ ਲੁਧਿਆਣੇ ਦੇ ਮੇਅਰ ਦੀ ਚੋਣ ਹੋਣ ਜਾ ਰਹੀ ਹੈ। ਇਹ ਅਹੁਦਾ ਸਰਕਾਰ ਵੱਲੋਂ ਮਹਿਲਾ ਲਈ ਰਿਜ਼ਰਵ ਕੀਤਾ ਗਿਆ ਹੈ। ਇਸ ਦਾ ਕਹਿ ਦਈਏ ਕਿ ਸਿੱਧਾ ਇੱਕ ਇੱਕ ਪਹਿਲਾ ਮੌਕਾ ਹੈ ਕਿ ਮੈਂ ਲੁਧਿਆਣੇ ਦੀ ਜਿਹੜੀ ਮੇਅਰ ਹੈ ਉਹ ਇੱਕ ਮਹਿਲਾ ਬਣਨ ਜਾ ਰਹੀ ਆ। ਇਸ ਵਾਰ ਲੁਧਿਆਣੇ ਦੀ ਮੇਅਰ ਦੀ ਚੇਅਰ ਤੇ ਇੱਕ ਮਹਿਲਾ ਬੈਠੇਗੀ, ਕਿਉਂਕਿ ਸਰਕਾਰ ਦੇ ਵੱਲੋਂ ਜਿਹੜਾ ਮਹਿਲਾ ਦੇ ਲਈ ਇਹ ਰਾਖਵਾਂ ਕਰਨ ਕੀਤਾ ਗਿਆ ਸੀ, ਰਾਖਵੀਂ ਸੀਟ ਰੱਖੀ ਗਈ ਸੀ। ਤਾਂ ਇਸ ਵਾਰ ਜਿਹੜਾ ਲੁਧਿਆਣੇ ਦੇ ਮੇਅਰ ਹੋਣਗੇ ਉਹ ਇੱਕ ਮਹਿਲਾ ਹੋਣਗੇ। ਹੁਣ ਆਉਣ ਵਾਲੀ ਵੀਹ ਜਨਵਰੀ ਦੱਸੇਗੀ ਕਿ ਉਹ ਕਿਸ ਦਾ ਨਾਮ ਸਾਹਮਣੇ ਆਉਂਦਾ ਹੈ, ਕੌਣ ਡਿਪਟੀ ਮੇਅਰ ਬਣਦਾ, ਕੌਣ ਸੀਨੀਅਰ ਡਿਪਟੀ ਮੇਅਰ ਬਣਦਾ, ਇਹ ਆਉਣ ਵਾਲੀ ਹੁਣ ਵੀਹ ਤਰੀਕ ਦੱਸੇਗੀ।